ਸੇਵਾ ਕਰ ਰਹੀ ਹੈ ਉਹਨਾਂ ਨੂੰ ਸਮੇਂ-ਸਮੇਂ ਤੇ ਨਿਰਦੇਸ਼ ਦਿੰਦੇ ਰਹਿਣਾ ਕੀ ਆ ਕਰਦੋ ਜਾਂ ਉਹ ਕਰਦੋ ਪਰ ਜਦੋਂ ਬੰਦਾ ਆਪ ਹੁੰਦਾ ਹੈ ਤਾਂ ਉਦੋਂ ਫਰਕ ਜ਼ਰੂਰ ਹੁੰਦਾ ਹੈ ਸੋ ਤੁਹਾਡੇ ਸਾਰਿਆਂ ਦੀ ਦੁਆਵਾਂ ਦੇ ਨਾਲ ਹੁਣ ਬਿਲਕੁਲ ਠੀਕ ਹੈ ਤੁਹਾਡੇ ਵਿੱਚ ਜਾ ਰਹੇ ਕੰਮ ਕਰ ਰਹੇ ਹੈ ਦਫ਼ਤਰ 24 ਘੰਟੇ ਖੁੱਲ੍ਹਾ ਹੈ ਕੋਈ ਵੀ ਬੰਦਾ ਕੋਈ ਵੀ ਇਨਸਾਨ ਜਦੋਂ ਮਰਜ਼ੀ ਉੱਥੇ ਆ ਕੇ ਆਪਣਾ ਕੋਈ ਕੰਮ ਹੈ ਆਪਾਂ ਇੱਥੇ ਕਰਵਾ ਸਕਦੇ ਆ ਜਿੰਨੇ ਜੋਗੇ ਜੱਗਾ ਜੀ ਹੈ ਜਿੰਨੇ ਜੋਗੇ ਸਾਡੀ ਸਾਰੀ ਟੀਮ ਹੈ ਅਸੀਂ ਉਸ ਤੋਂ ਵੱਧ ਤੁਹਾਡੇ ਸਾਥ ਦੇਾਂਗੇ ਪਹਿਲਾਂ ਵੀ ਦਿੰਦੇ ਰਹੇ ਆਂ ਔਰ ਹੁਣ ਵੀ ਤੁਹਾਡੇ ਨਾਲ ਵੱਧ ਖੜਾਂਗੇ ਸੀ ਜਗਦੀਸ਼ ਕੁਮਾਰ ਜੀ ਜੱਗਾ ਐਮ ਐਲ ਏ ਔਰ ਆਪਾਂ ਇਹਨਾਂ ਨੂੰ ਸਾਈ ਦਾ ਐਮ ਐਲ ਏ ਬਣਾ ਕੇ ਇਹ ਤੁਸੀਂ ਬਣਨਾ ਐਮ ਐਲ ਏ ਨਾ ਨਿੰਨ ਬਣਨਾ ਕਿਉਂਕਿ ਤੁਹਾਨੂੰ ਇਹਨਾਂ ਦੀ ਲੋੜ ਪੈਂਦੀ ਹੈ ਦਿਨ ਔਰ ਰਾਤ ਔਰ ਇਹ ਤੁਹਾਡੇ ਨਾਲ ਹਰ ਵਕਤ ਖੜੇ ਨੇ ਅੱਜ ਹੀ ਖੜੇ ਨੇ ਤੇ ਤੱਕ ਖੜੇ ਰhenge ਹਰ ਵਕਤ ਸਾਡੇ ਹਲਕੇ ਰਾਜਪਰੇ ਦੀ ਸ਼ਾਨ ਸ਼੍ਰੀ ਜਗਜੀਤ ਸਿੰਘ ਕੁਮਾਰ ਜੱਗਾ ਜੀ ਉਹਨਾਂ ਦੇ ਨਾਲ ਸਾਡੇ ਜ਼ਿਲ੍ਹਾ ਪ੍ਰਧਾਨ ਜਸਪਾਲ ਸਿੰਘ ਗੰਗਰੋਲੀ ਜੀ ਸਾਡੀ ਸਮੂਹ ਭਾਰਤੀ ਜਨਤਾ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਅਤੇ ਪਤਵਕ ਪਿੰਡਾਂ ਤੋਂ ਪਹੁੰਚੇ ਹੋਏ ਸਾਰੇ ਹੀ ਬੋਥ ਇੰਚਾਰਜ ਸ਼ਕਤੀ ਕੇਂਦਰ ਇੰਚਾਰਜ ਮੇਰੇ ਨੌਜਵਾਨ ਸਾਥੀ ਮੇਰੇ ਮਾਤਾ ਮਾਤਾ ਭੈਣਾ ਗੱਜ ਵੱਜ ਕੇ ਗੁਰੂਆਂ ਦੀ ਬਖਸ਼ੀ ਹੋਈ ਬਤੇ ਦੀ ਸਾਂਝ ਪਾਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਜੀ ਜਹਲ ਸਾਰੇ ਬਿਕਰਮਜੀਤ ਸਿੰਘ ਜੀ ਚੀਮਾ ਔਰ ਸਾਡੇ ਜ਼ਿਲ੍ਹੇ ਦੀ ਸਾਡੀ ਬਹੁਤ ਖੁਸ਼ਕਿਸਮਤੀ ਹੈ ਕਿ ਇਹਨਾਂ ਨੇ ਸਾਡੇ ਜ਼ਿਲ੍ਹੇ ਦਾ ਰਿਟਰਨਿੰਗ ਅਫਸਰ ਲਾ ਕੇ ਭੇਜਿਆ ਔਰ ਬਹੁਤ ਹੀ ਸਤਿਕਾਰਯੋਗ ਸਾਡੇ ਇਸ ਹਲਕੇ ਦੇ ਹਲਕਾ ਇੰਚਾਰਜ ਜਗਦੀਸ਼ ਕੁਮਾਰ ਜੱਗਾ ਜੀ ਰਾਜਪ੍ਰੇਤੋਂ ਭਾਤੀ ਜਨਤਾ ਪਾਰਟੀ ਦੇ ਪੀਸ਼ਮ ਬਤਾਮਾ ਡਾਕਟਰ ਅਨੰਦ ਲਾਲ ਜੀ ਕਿਸ਼ਨ ਸਿੰਘ ਜੀ ਇਸ ਜ਼ਿਲ੍ਹੇ ਦੇ ਕੋਰਟਰਨਿੰਗ ਅਫਸਰ ਸ੍ਰੀ ਪ੍ਰਦੀਪ ਅਨੰਦਾ ਜੀ ਮੇਰੀ ਜ਼ਿਲ੍ਹੇ ਦੀ ਪੂਰੀ ਟੀਮ ਔਰ ਮੇਰੇ ਬਹੁਤ ਹੀ ਸਤਿਕਾਰਯੋਗ ਮੰਡਲ ਪ੍ਰਧਾਨ ਸਾਹਿਬਾਨ ਅਲੱਗ-ਅਲੱਗ ਮੋਰਚਿਆਂ ਦੇ ਪ੍ਰਧਾਨ ਸਹਿਜਾਂ ਦਾ ਪ੍ਰਧਾਨ ਸਾਡਾ ਮੈਦਾਂ ਮੋਰਚਾ ਦੇ ਪ੍ਰਧਾਨ ਔਰ ਮੇਰੀਆਂ ਭੈਣਾ ਔਰ ਬਹੁਤ ਦੇਖਿਆ ਕਿ ਕਰੰਟ ਪੂਰਾ ਕੰਮ ਹੈ ਪਰ ਪਾਰਟੀਆਂ ਨੇ ਨੂੰ ਇਹ ਹੋ ਗਿਆ ਸੀ ਵੀ ਰਾਜਪੁਰੇ 'ਚ ਜਿਹੜੇ ਸਾਡੇ ਭਾਰਤੀ ਜਨਤਾ ਪਾਰਟੀ ਦੇ ਵਰਕਰ ਆ ਜਗਦੀਸ਼ ਕੁਮਾਰ ਜੱਗਾ ਨਾਲ ਜੁੜੇ ਹੋਏ ਨੇ ਉਹਨਾਂ ਦਾ ਕਰੰਟ ਖਤਮ ਹੋ ਗਿਆ ਪਾਰਟੀ ਆ ਜੇ ਮੈਸੇਜ ਕਿ ਮੈਂ ਦਿੱਤਾ ਸਾਡੇ ਵਿੱਚੋਂ ਹੀ ਜਿਹੜੇ ਉਹਦੇ ਚੁੱਪਲ ਫੋਰ ਨੇ ਵੀ ਜੱਗਾ ਤਾਂ ਹੁਣ ਬਿਮਾਰ ਹੋ ਗਿਆ ਜੱਗਾ ਤਾਂ ਹੁਣ ਬਿਮਾਰ ਹੋ ਗਿਆ ਜੱਗਨੇ ਤਾਂ ਉੱਠਦਾ ਹੀ ਨਹੀਂ ਤੁਗਲ ਖੋਰ ਨੇ ਕਹਿਤਾ ਆਪਣੇ ਆਪ ਨੂੰ ਵੀ ਹਲਕਾ ਇੰਚਾਰਜ ਕਈਆਂ ਨੂੰ ਇਹ ਹੋ ਗਿਆ ਕਿ ਝੱਗਾ ਬਿਮਾਰ ਹੋ ਗਿਆ ਅਸੀਂ ਹੁਣ ਆਪਣਾ ਇੰਚਾਰਜ ਲੱਗਦੀ ਜਿੱਥੇ ਅਸੀਂ ਇਥੇ ਐਮਐਲਏ ਦਾ ਲਖਣ ਲੜਨਾ ਜਾ ਕੇ ਗਲਤ ਗਲਤ ਖਬਰਾਂ ਦਿੱਤੀਆਂ ਉੱਤੇ ਪਾਰਟੀ ਵਿੱਚ ਮੈਨੂੰ ਤਾਂ ਹੁਣ ਪਤਾ ਲੱਗ ਰਿਹਾ ਪਈ ਪਾਰਟੀ ਵਿੱਚ ਕੀ ਕੀ ਹੋ ਰਿਹਾ ਹੈ ਗੈਰਜੀ ਮੰਡਲ ਪ੍ਰਧਾਨ ਤਾਂ ਇਹਨਾਂ ਦੇ ਕੋਲ ਹੈ ਨਹੀਂ ਨੇ ਕਿ ਕੋਈ ਕੰਮੋ ਦੇ ਬੰਦੇ ਨਹੀਂ ਮੰਡਲ ਪ੍ਰਧਾਨ ਅੱਛੇ ਅਸੀਂ ਲੋਕ ਸਭਾ 2024 2024 ਦੇ ਲੋਕ ਸਭਾ ਜਿੱਤੀ ਹੈ ਮੈਂ ਤਾਵੇਂ ਨਾਲ ਕਹਿ ਸਕਦਾ ਮੈਂ ਆਪਣੇ ਮੰਡਲਾਂ ਦੇ ਪ੍ਰਧਾਨ ਤੇ ਮੈਂ ਆਪਣੇ ਵਰਕਰਾਂ ਦੇ ਸਰਪ੍ਰਸਤ ਹਾਂ। ਭਾਰਤ ਦੀ ਜਿੰਦਾਬਾਦ। ਜਿੰਦਾਬਾਦ। ਜੀਮਾ ਸਾਹਿਬ ਇਹ ਬੈਠੇ ਸਾਰੇ। ਸਾਡਾ ਮੈਂ ਮੰਨਦਾ ਵੀ ਸਾਡਾ ਕੰਮ ਕਰਨ ਦਾ ਤਰੀਕਾ ਹੋਰ ਹੈ। ਪਰ ਅੱਜ ਤੁਸੀਂ ਦੇਖ ਲਓ ਵੀ ਸਾਰੇ ਇਹ ਥੇਰੇ ਬੰਦੇ ਬੈਠੇ ਕੋਈ ਇੱਕ ਇੱਕ ਬੰਦਾ ਨਹੀਂ ਬੈਠਾ। ਇੱਕ ਇੱਕ ਬੰਦਾ 100-100 ਬੰਦਾ ਵੋਟ ਪਵਾ ਸਕਦਾ ਇਹਨਾਂ ਦਾਮ ਰੱਖ ਸਕਦਾ ਤੇ 100-100 ਬੰਦਾ ਲਿਆ ਸਕਦਾ। ਮਿੰਨੇ ਬੰਦੇ ਇਸ ਤੁਸੀਂ ਹਰ ਕੰਚਾਰ ਲਗਣਾ ਹੈ ਤੁਸੀਂ ਕੋਈ ਪੋਸਟ ਤੇ ਆਣਾ ਹੈ ਚੁਗਲਿਆਂ ਦਾ ਥੋੜੀ ਕੋਈ ਪੋਸਟਾਂ ਮਿਲਦੀ ਹੁੰਦੀ ਹੈ ਕੰਮ ਕਰਕੇ ਤੇ ਖਾਣਾ ਪੈਂਦਾ ਵੀ ਇਹ ਤਾਂ ਇਹ ਹੋ ਗਿਆ ਮੁੱਠੇ ਦਾ ਕੋਈ ਕੰਮ ਨਹੀਂ ਹੋ ਰਿਹਾ ਜੀ ਘਰਾਂ 'ਚ ਮੀਟਿੰਗਾਂ ਕਰਦੇ ਨੇ ਜੀ ਬੰਦ ਕਮਰੇ 'ਚ ਮੀਟਿੰਗਾਂ ਕਰਦੇ ਨੇ ਦੱਸੋ ਕਿੱਥੇ ਮੀਟਿੰਗਾਂ ਕਰੀਏ ਹੁਣ ਸਾਡੇ ਕੋਲ ਘਰ ਹੈਗਾ ਸਾਡੇ ਕੋਲ ਦਫ਼ਤਰ ਹੈਗੇ ਜਾ ਕੇ ਹੁਣ ਅਸੀਂ ਵੀ ਜਾ ਕੇ ਕਹੀਏ ਜੀ ਉਥੇ ਪੈਸੇ ਦੀ ਮੀਟਿੰਗਾਂ ਕਰੀਏ ਦੱਸੋ ਕੋਈ ਜਿੱਥੇ ਕਹਿੰਦੇ ਉਥੇ ਮੀਟਿੰਗਾਂ ਕਰ ਦਿੰਦੇ ਨੇ ਯਾਰ ਕੋਈ ਚੁਗਲੀ ਕਰਨੀ ਹੁੰਦੀ ਐ ਤੁਸੀਂ ਲੱਗ ਰਹੇ ਆ ਕੰਮ ਕਰੋ ਮੈਂ ਆ ਕੇ ਨੂੰ ਤਿਆਰ ਆ ਪ੍ਰੈਸ ਖੜੀ ਆ ਪ੍ਰੈਸ ਖੜੀ ਆ ਤੁਸੀਂ ਤੁਹਾਡੇ ਵਿੱਚੋਂ ਕੋਈ ਵੀ ਹਲਕਾ ਇਨਕਾਰ ਲੱਗਣਾ ਚਾਹਦਾ ਐ ਐਮਐਲਏ ਲੱਗਣਾ ਐਮਐਲਏ ਬਣਨਾ ਚਾਹੁੰਦਾ ਯਾਰ ਕੰਮ ਕਰੋ ਮੈਨੂੰ ਜਿੱਥੇ ਬੁਲਾਓਗੇ ਮੈਂ ਉੱਥੇ ਆ ਜਾ ਮੈਂ ਅੱਜ ਪ੍ਰੈਸ ਦੇ ਸਾਹਮਣੇ ਕਹਿ ਰਿਹਾ ਚੁਗਲਿਆਂ ਨਾਲ ਨਹੀਂ ਪੁੱਛੋਣਾ ਜਿਹੜੇ ਕੁਝ ਬੈਠੇ ਵੀ ਨਹੀਂ ਐ ਉਹਨੂੰ ਅੱਜ ਮੇਰੀ ਪ੍ਰੈਸਰੈਂਸ ਦੇਖ ਲੋ ਵੀ ਯਾਰ ਤੁਸੀਂ ਕੰਮ ਕਰੋ ਮੈਂ ਫਾਇਨ ਨੂੰ ਫਤਹ ਦਿੰਦਾ ਜਿਹੜਾ ਕੰਮ ਕਰੇਗਾ ਮੈਂ ਪਾਰਟੀ ਨਾਲ ਖੜਾ ਤੇ ਮੈਂ ਮੈਂ ਕਹਿੰਦਾ ਪਹਿਲ ਪਹਿਲ ਤੁਹਾਡੀ ਪਰਪਰ ਕਦੋਂ ਜਦੋਂ ਪਾਰਟੀ ਨੂੰ ਬੰਦਾ ਨਾਲ ਮਿਲੈ ਐ ਨਹੀਂ ਚੁਗਲੇ ਨਾਲ ਵੀ ਬੰਦਲ ਪ੍ਰਧਾਨ ਇੰਜਨੇਜੀ ਇਹ ਸੈਨਾ ਦੇ ਵਰਕਰ ਤਾਂ ਕੋਈ ਹੈ ਨਹੀਂ ਜੀ ਇੱਕ ਬੰਦਾ ਕਹਿ ਰਿਹਾ ਮੈਂ ਕਿਸੇ ਨੂੰ ਫੋਨ ਕਰਿਆ ਹੱਥ ਖੜਾ ਕਰਕੇ ਕਿਸੇ ਨੂੰ ਮੈਂ ਫੋਨ ਕਰਾਂਗਾ ਤੁਹਾਡੇ ਪਿੱਛੋਂ ਸਿਰਫ ਮੈਸੇਜ ਲੱਗਿਆ ਚੇਲਾ ਸਾਹਿਬ ਸਾਡਾ ਬਹਿ ਮੰਦਾ ਸਾਡਾ ਚਲੋ ਵਿਵਾਰ ਹੋ ਗਏ ਉਸ ਬੂਥ ਤੇ 50 ਪ੍ਰਾਇਮਰੀ ਮੈਂਬਰ ਬਣੇ ਹੋਣੇ ਚਾਹੀਏ ਆ ਉਸ ਤੋਂ ਬਾਅਦ ਉਸ ਬੂਥ ਦਾ ਪ੍ਰਧਾਨ ਵੀ ਤੁਸੀਂ ਚੋਣ ਕਰ ਸਕਦੇ ਹੋ ਇਹ ਵੀ ਪਾਰਟੀ ਦਾ ਇੱਕ ਸਿਸਟਮ ਹੈ ਜਿਸ ਤਰ੍ਹਾਂ ਕਿ ਆ ਕਿ ਕੈਡਰ ਬੇਸ ਪਾਰਟੀ ਹੈ ਇਹਦੇ ਚ ਕੈਡਰ ਨੂੰ ਨਾਲ ਲੈ ਕੇ ਚੱਲਣ ਵਾਲੀ ਪਾਰਟੀ ਹੈ ਕਦੋਂ ਕਿਸੇ ਵਿਅਕਤੀ ਨੂੰ ਜਿਹੜਾ ਅੱਜ ਸਭ ਤੋਂ ਪਿੱਛੇ ਕੁਰਸੀ ਤੇ ਬੈਠਾ ਹੈ ਮੇਰੀ ਕੁਰਸੀ ਤੇ ਲਿਆ ਕੇ ਕਦੋਂ ਬਿਠਾ ਦੇਣਾ ਇਸ ਪਾਰਟੀ ਦੇ ਵਿੱਚ ਕੋਈ ਪਤਾ ਨਹੀਂ ਲੱਗਦਾ ਸੋ ਜਿੰਨੇ ਵੀ ਤੁਸੀਂ ਬੂਥ ਪ੍ਰਧਾਨ ਹੋ ਜਾਂ ਜਿਹੜੇ ਸ਼ਕਤੀ ਕੇਂਦਰਾਂ ਤੇ ਅਸੀਂ ਚੋਣਾਂ ਅੰਚਾਰ ਜਲਾਏ ਆ ਤੁਹਾਡੀ ਬੜੀ ਵੱਡੀ ਜ਼ਿੰਮੇਵਾਰੀ ਹੈ ਤੁਹਾਡੇ ਤੇ ਪਾਰਟੀ ਨੇ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਆ ਕਿਉਂਕਿ ਤੁਹਾਡੇ ਕੋਲ ਤਿੰਨ-ਤਿੰਨ ਜਾਂ ਚਾਰ-ਚਾਰ ਬੂਥ ਨੇ ਕੀ ਪ੍ਰੋਗਰਾਮ ਸੀਗਾ ਜੀ ਅੱਜ ਦਾ ਜਿਹੜਾ ਪ੍ਰੋਗਰਾਮ ਪਾਰਟੀ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਮੈਂਬਰਸ਼ਿਪ ਅਭਿਆਨ ਚੱਲ ਰਿਹਾ ਸੀ ਉਹਦੇ ਤੋਂ ਬਾਅਦ ਬੂਥਾਂ ਤੇ ਜਾ ਕੇ ਚੋਣਾਂ ਕਰਾਉਣੀਆਂ ਬੂਥ ਪ੍ਰਧਾਨਾਂ ਦੀ ਇਲੈਕਸ਼ਨ ਉਸ ਤੋਂ ਬਾਅਦ ਸ਼ਕਤੀ ਕੇਂਦਰ ਵਾਈ ਸਾਰੀ ਜਿੰਨੀ ਵੀ ਇਲੈਕਸ਼ਨ ਹੈ ਉਹ ਸਾਰੇ ਦੇ ਪ੍ਰੋਸੈਸ ਲਈ ਅੱਜ ਸਾਡੇ ਰਾਜਪੁਰਾ ਦੇ ਵਿੱਚ ਸਾਡੇ ਜਿਹੜੇ ਇਲੈਕਸ਼ਨ ਲੜੇ ਸੀ ਜਗਦੀਸ਼ ਜੱਗਾ ਜੀ ਉਹਨਾਂ ਨੇ ਸਾਰੇ ਹਲਕੇ ਦੇ ਜਿਹੜੇ ਬੂਥ ਇੰਚਾਰਜ ਸੀ ਬੂਥਾਂ ਦੇ ਪ੍ਰਧਾਨ ਉਹਨਾਂ ਦੀ ਟੀਮ ਜਾਂ ਜਿਹੜੇ ਸ਼ਕਤੀ ਕੇਂਦਰਾਂ ਦੇ ਇੰਚਾਰਜ ਲਾਏ ਹੋਇਆ ਉਹਨਾਂ ਸਾਰਿਆਂ ਨੂੰ ਇੱਥੇ ਸੱਦ ਕੇ ਜਿਸ ਤਰ੍ਹਾਂ ਜੋ ਪਾਰਟੀ ਦੀਆਂ ਇਨਸਟਰਕਸ਼ਨਸ ਹੈ ਉਹ ਸਾਰੀਆਂ ਉਹਨਾਂ ਨੂੰ ਦੱਸੀਆਂ ਗਈਆਂ ਕਿਉਂਕਿ 2027 ਦਾ ਜਿਹੜਾ ਚੋਣ ਯੁੱਧ ਹੈ ਉਹ ਵੀ ਪੰਜਾਬ ਦੇ ਵਿੱਚ ਮੈਂ ਸਮਝਦਾ ਸਾਰੀਆਂ ਪਾਰਟੀਆਂ ਵੱਲੋਂ ਹੌਲੀ-ਹੌਲੀ ਸ਼ੁਰੂ ਕੀਤਾ ਜਾ ਰਿਹਾ ਹੈ ਭਾਰਤੀ ਜਨਤਾ ਪਾਰਟੀ ਹਮੇਸ਼ਾ ਹੀ ਇਲੈਕਸ਼ਨ ਮੋਡ ਦੇ ਵਿੱਚ ਰਹਿਣ ਵਾਲੀ ਪਾਰਟੀ ਹੈ ਹਮੇਸ਼ਾ ਹੀ ਲੋਕਾਂ ਦੀ ਗੱਲ ਕਰਨ ਵਾਲੀ ਹਮੇਸ਼ਾ ਲੋਕਾਂ ਦੇ ਇਸ਼ੂ ਚੁੱਕਣ ਵਾਲੀ ਲੋਕਾਂ ਦੇ ਮਸਲੇ ਹੱਲ ਕਰਨ ਵਾਲੀ ਪਾਰਟੀ ਹੈ ਸੋ ਅੱਜ ਦਾ ਇਹ ਜਿਹੜਾ بڑا ਪ੍ਰਭਾਵਸ਼ਾਲੀ ਇਕੱਠ ਸਾਰੇ ਬੂਥਾਂ ਤੋਂ ਤਕਰੀਬਨ ਸਾਰੇ ਰਾਜਪੁਰੇ ਦੇ ਬੂਥਾਂ ਤੋਂ ਸਾਰੇ ਲੋਕ ਆਏ ਹੋਏ ਸੀ ਉਹਦੇ ਲਈ ਜਿੱਥੇ ਮੈਂ ਜੱਗਾ ਜੀ ਨੂੰ ਜ਼ਿਲ੍ਹਾ ਪ੍ਰਧਾਨ ਜੀ ਨੂੰ ਵਧਾਈ ਦੇਣਾ ਕਿ ਇਸ ਤਰ੍ਹਾਂ ਦੇ ਇਕੱਠ ਨੂੰ ਆਰਗੇਨਾਈਜ਼ ਕਰਕੇ ਮੈਨੇਜ ਕਰਕੇ ਅੱਜ ਰਾਜਪੁਰਾ ਹਲਕੇ ਦੇ ਵਿੱਚ ਇਹਨਾਂ ਨੇ ਇੱਕ ਨਵੀਂ ਮਹਿਮ ਦੀ ਸ਼ੁਰੂਆਤ ਕੀਤੀ ਹੈ ਜਿਹਦੇ ਨਾਲ ਜਿਸ ਤਰ੍ਹਾਂ ਪਿਛਲੀਆਂ 24 ਦੇ ਵਿੱਚ ਜਿਹੜੀਆਂ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਹੋਈਆਂ ਉਹਦੇ ਵਿੱਚ ਇਥੋਂ ਸਾਡੇ ਜਿਹੜੇ ਪਾਰਲੀਮੈਂਟ ਲੜੇ ਸੀ ਮਹਾਰਾਣੀ ਪ੍ਰਨੀਤ ਕੌਰ ਜੀ ਮੈਂ ਵਧਾਈ ਵੀ ਦੇਣਾ ਜੱਗਾ ਜੀ ਨੂੰ ਕਿ ਉਹਨਾਂ ਨੇ ਰਾਜਪੁਰਾ ਹਲਕੇ ਦੇ ਵਿੱਚੋਂ ਵੱਡੀ ਲੀਡ ਤੇ ਮਹਾਰਾਣੀ ਜੀ ਨੂੰ ਜਿਤਾਇਆ ਉਹ ਸਾਰਾ ਇਹਨਾਂ ਵਰਕਰਾਂ ਦੀ ਸਾਡੇ ਬੂਤ ਪ੍ਰਧਾਨਾਂ ਦੀ ਬੂਤ ਤੇ ਕੰਮ ਕਰਨ ਵਾਲੇ ਲੋਕਾਂ ਦੀ ਬਦੌਲਤ ਹੈ ਤੇ 27 ਦੇ ਵਿੱਚ ਵੀ ਇਹ ਹਲਕਾ ਜਿਹੜਾ ਵੱਡੀ ਲੀਡ ਤੇ ਇਹਨਾਂ ਵਰਕਰਾਂ ਦੀ ਬਦੌਲਤ ਇਹ ਸਾਡੇ ਲੀਡਰਾਂ ਦੀ ਬਦੌਲਤ ਸਾਰਿਆਂ ਦੀ ਇਹ ਹਲਕਾ ਜਿੱਤ ਕੇ ਜੱਗਾ ਜੀ ਪਾਰਟੀ ਦੀ ਝੋਲੀ ਪਾਉਣਗੇ ਮੈਨੂੰ ਵਿਸ਼ਵਾਸ ਹੈ ਹਰ ਪਾਰਟੀ ਚ ਜਿੱਦਾਂ ਕਾਲੀਆਂ ਪੇੜਾ ਹੁੰਦੀ ਹੈ ਜੱਗਾ ਜੀ ਦੇ ਹੰਝੂ ਨਿਕਲ ਗਏ ਸੀ ਇੱਕ ਗੱਲ ਕਰਦੇ ਹੋਏ ਇੱਕ ਵੀ ਚੁਗਲੀ ਬਾਜ਼ੀਆਂ ਉਹਨਾਂ ਲੋਕਾਂ ਨੂੰ ਤੁਸੀਂ ਕਿਆ ਕਹਿਣਾ ਚਾਹੁੰਦੇ ਜਿੱਦਾਂ ਜੱਗਾ ਜੀ ਜੋੜਨ ਨੂੰ ਲੱਗੇ ਵੇ ਉਹ ਤੋੜਨ ਨੂੰ ਲੱਗੇ ਨਹੀਂ ਸਾਰੇ ਜੋੜਨ ਨੂੰ ਲੱਗੇ ਹੋਏ ਆ ਪਾਰਟੀ 'ਚ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੁੰਦੀ ਮਾੜੇ ਮੋٹے ਕੋਈ ਗੁੱਸੇ ਗਲੇ ਚੱਲਦੇ ਰਹਿੰਦੇ ਹੁੰਦੇ ਆ ਉਹ ਜੱਗਾ ਜੀ ਬੈਟਰ ਦਾ ਸਕਦੇ ਵੈਸੇ ਸਾਰੀ ਟੀਮ ਇਕੱਠਿਆਂ ਕੰਮ ਕਰ ਰਹੀ ਹੈ ਜੱਗਾ ਜੀ ਸਾਰਿਆਂ ਨੂੰ ਨਾਲ ਲੈ ਕੇ ਸਾਰਿਆਂ ਦਾ ਸਤਕਾਰ ਸਾਰਿਆਂ ਦਾ ਮਾਨ ਸਾਰਿਆਂ ਨੂੰ ਦੇ ਕੇ ਜੱਗਾ ਜੀ ਹਰ ਇੱਕ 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 ਵਰਕਰ ਨੂੰ ਨਾਲ ਲੈ ਕੇ ਚਲਦੇ ਆ ਸੋ ਭਾਰਤੀ ਜਨਤਾ ਪਾਰਟੀ ਦੇ ਵਿੱਚ ਇਸ ਤਰ੍ਹਾਂ ਕਿਤੇ ਵੀ ਕੋਈ ਪ੍ਰੋਬਲਮ ਨਹੀਂ ਹੁੰਦੀ ਜਿਸ ਤਰੀਕੇ ਦੀ ਤੁਸੀਂ ਰਿਪੋਰਟ ਭੇਜਣੀ ਹੈ ਉਪਰ ਤੁਸੀਂ ਕਿੰਨੇ ਨੰਬਰ ਦਿੰਦੇ ਹੋ ਰਾਜਪੁਰੇ ਦੇ ਇਕੱਠ ਨੂੰ ਦੇਖੋ ਰਾਜਪੁਰੇ ਦੇ ਜੇ ਹਮੇਸ਼ਾ ਜੱਗਾ ਜੀ ਤੋਂ ਹਮੇਸ਼ਾ 100 'ਚੋਂ 100 ਵਾਲੇ ਆਦਮੀ ਹੈ ਤੇ ਅੱਜ ਵੀ ਇਹਨਾਂ ਨੂੰ 100 'ਚੋਂ 100 ਹੀ ਨੰਬਰ ਨਾ ਇਹ ਕੋਈ ਨੰਬਰਾਂ 'ਚ ਕਿਤੇ ਕਟੌਤੀ ਕਰ ਹੀ ਨਹੀਂ ਸਕਦੇ ਜੋ ਵਿਅਕਤੀ ਇੰਨੀ ਸ਼ਿੱਦਤ ਦੇ ਨਾਲ ਇੰਨੀ ਧਿਆਨਤਦਾਰੀ ਦੇ ਨਾਲ ਲੋਕਾਂ ਦੇ ਦੁੱਖ ਸੁੱਖ 'ਚ ਸ਼ਰੀਕ ਹੁੰਦਾ ਹੋਵੇ ਜਿਹੜਾ ਲੋਕਾਂ ਦੇ ਦੁੱਖਾਂ ਨੂੰ ਆਪਣਾ ਦੁੱਖ ਸਮਝਦਾ ਹੋਵੇ ਲੋਕਾਂ ਲਈ ਹੱਟ ਮੇ ਮੂਵਮੈਂਟ ਦੇ ਵਿੱਚ ਰਹਿੰਦਾ ਹੋਵੇ ਆਪਣੇ ਜਦੋਂ ਇਹ ਇਹਨਾਂ ਦੀ ਸਿਹਤ ਪਿੱਛੇ ਨਸਾਜ ਹੋਈ ਸੀ ਉਸ ਸਮੇਂ ਵੀ ਜੱਗਾ ਜੀ ਨੇ ਆਪਣੀ ਸਿਹਤ ਦੀ ਪਰਵਾਹ ਵੀ ਨਾ ਕਰਦੇ ਹਾਂ ਜਦੋਂ ਕਿਤੇ ਜ਼ਰੂਰਤ ਪੈਂਦੀ ਸੀ ਉੱਠ ਕੇ ਲੋਕਾਂ ਦੇ ਲਈ ਲੜਾਈ ਲੜਦੇ ਸੀ ਉਹ ਇਹੋ ਜਿਹੇ ਵਿਅਕਤੀਆਂ ਦੇ ਨੰਬਰ ਕੋਈ ਵੀ ਪਾਰਟੀ ਕੱਟ ਹੀ ਨਹੀਂ ਸਕਦਾ ਮੇਰੇ ਵਰਗਾ ਤੇ ਕੋਈ ਔਕਾਤ ਨਹੀਂ ਇਸ ਕਰਕੇ ਜੱਗਾ ਜੀ ਨੂੰ ਪਾਰਟੀ ਸੋਚੋ 100 ਨੰਬਰ ਹੀ ਦੇਣ ਜੱਗਾ ਜੀ ਨੇ ਕਿਹਾ ਤੁਸੀਂ ਆਉਣ ਵਾਲੇ ਦਿਨਾਂ 'ਚ ਮੰਤਰੀ ਵੀ ਬਣ ਸਕਦੇ ਹੋ ਕਿ ਵੀ ਤੁਹਾਡੇ 'ਚੋ ਕਾਬਲੀਅਤਾਂ ਹੈਗੀਆਂ ਨਹੀਂ ਭਾਰਤੀ ਜਨਤਾ ਪਾਰਟੀ ਇੱਕ ਅਜਿਹੀ ਪਾਰਟੀ ਹੈ ਰੇਖਾ ਗੁਪਤਾ ਦਾ ਕਿੰਨੂ ਪਤਾ ਸੀ ਮੇਰਾ ਮੁਝ ਵਿੱਚ ਕੁਝ ਨਹੀਂ ਗੁਰੂ ਸਾਹਿਬ ਨੇ ਕਿਹਾ ਸ਼ਾਇਦ ਜੋ ਕੁਝ ਹੈ ਸਭ ਤੇਰਾ ਉਸ ਸ਼ਬਦ ਨੂੰ ਜੇ ਮੈਂ ਇੱਥੇ ਕਵਾਂ ਕਿ ਰਾਜਨੀਤੀ ਦੇ ਵਿੱਚ ਸਾਰਾ ਜਨਤਾ ਦੇ ਹੱਥ ਹੁੰਦਾ ਹੈ ਕਿਸ ਨੇ ਕਿਸ ਨੂੰ ਉਸਨੇ ਨੇਤਾ ਬਣਾਉਣਾ ਸੋ ਭਾਰਤੀ ਜਨਤਾ ਪਾਰਟੀ ਦੇ ਵਿੱਚ ਤੋਂ ਵਿਸ਼ੇਸ਼ ਤੌਰ ਤੇ ਆ ਤੁਸੀਂ ਅੱਜ ਜਿੰਨੇ ਸਾਡੇ ਪ੍ਰਦੇਸ਼ਾਂ ਦੇ ਮੁੱਖ ਮੰਤਰੀ ਬਣੇ ਆ ਰੇਖਾ ਗੁਪਤਾ ਜੀ ਨੈਪ ਸੈਣੀ ਜੀ ਭਜਨ ਲਾਲ ਜੀ ਰਾਜਸਥਾਨ ਵਾਲੇ ਮੱਧ ਪ੍ਰਦੇਸ਼ ਵਾਲੇ ਉਹਨਾਂ ਦਾ ਕਿਤੇ ਨਾਮ ਨਿਸ਼ਾਨ ਵੀ ਨਹੀਂ ਸੀ ਸੋ ਇਹ ਭਾਰਤੀ ਜਨਤਾ ਪਾਰਟੀ 'ਚ ਕੁਛ ਨਹੀਂ ਪਤਾ ਕਿਹਦੇ ਸਿਰ ਤੇ ਕਦੋਂ ਕਿਹੜੀ ਕਲਗੀ ਲੱਗ ਜਾਣੀ ਐ ਸੋ ਪਾਰਟੀ ਸੁਪਰੀਮ ਐ ਵਰਕਰ ਜਿਹੜਾ ਅੱਜ ਸਭ ਤੋਂ ਪਿਛਲੀ ਕੁਰਸੀ ਤੇ ਬੈਠਾ ਉਸ ਵਰਕਰ ਦੀ ਚਿੰਤਾ ਕਰਨ ਵਾਲੀ ਵੀ ਇਹ ਪਾਰਟੀ ਐ ਕੈਡਰ ਬੇਸ ਪਾਰਟੀ ਐ ਵਰਕਰਾਂ ਦੇ ਵਿੱਚੋਂ ਹੀ ਇੱਥੇ ਨੇਤਾ ਬੰਨ੍ਹਨੇ ਐ ਨੇਤਾ ਕੋਈ ਸਕਾਈ ਲਾਇਬ ਦੁਆਰਾ ਲਿਆ ਕੇ ਨਹੀਂ ਛੁੱਟੇ ਜਾਂਦੇ ਸੋ ਇਹ ਪਾਰਟੀ ਦੀ ਖਾਸੀਅਤ ਜਾਂ ਵੀ ਇਹ ਪਾਰਟੀ ਗਰੁੱਪ ਬਾਜੀ ਬਹੁਤ ਜ਼ਿਆਦਾ ਹੁੰਦੀ ਐ ਪਿਛਲੇ ਦਿਨ ਵੀ ਬੜੀ ਗਰੁੱਪ ਬਾਜੀ ਰਹੀ ਉਸ ਦੇ باوجود ਆਪਾਂ ਜਿੱਤੇ ਐ ਕੀ ਗਰੁੱਪ ਬਾਜੀ ਖਤਮ ਹੋਏਗੀ ਨੀ ਦੇਖੋ ਥੋੜੀਆਂ ਛੋਟੀਆਂ ਮੋਟੀਆਂ ਚੱਲਦੀਆਂ ਰਹਿੰਦੀਆਂ ਪਰ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਇੱਕ ਪਰਵਾਦ ਦੀ ਤਰ੍ਹਾਂ ਚੱਲਣ ਵਾਲੀ ਪਾਰਟੀ ਹੈ ਗਰੁੱਪੀਜਮ ਲਈ ਇਸ ਇਸ ਦੇ ਵਿੱਚ ਕੋਈ ਵੀ ਜਗ੍ਹਾ ਨਹੀਂ ਔਰ ਨਾਲ ਸਾਡਾ ਕੋਈ ਵੀ ਵਰਕਰ ਕਿਤੇ ਗਰੁੱਪੀਜਮ ਲਈ ਕਿਤੇ ਜਗ੍ਹਾ ਕ੍ਰੀਏਟ ਕਰਦੇ ਆ ਇਹ ਇੱਕ ਪਰਿਵਾਰ ਵਾਂਗ ਚੱਲਣ ਵਾਲੀ ਪਾਰਟੀ ਹੈ ਸੋ ਸਾਰੇ ਇਕੱਠੇ ਹੋ ਕੇ ਇੱਕ ਮੁੱਠ ਹੋ ਕੇ ਇੱਕ ਜੁੱਟ ਹੋ ਕੇ ਜੱਗਾ ਜੀ ਦੇ ਨਾਲ ਸਾਰੇ ਚੱਲ ਕੇ ਕਿਉਂਕਿ ਜੱਗਾ ਜੀ ਦਾ ਆਪਣਾ ਵੀ ਸੁਭਾਅ ਬੜਾ ਵਧੀਆ ਸਾਰਿਆਂ ਨੂੰ ਆਪ ਫੋਨ ਕਰਕੇ ਹਰ ਇੱਕ ਨੂੰ ਸੁਨੇਹਾ ਲਾਉਣਾ ਹਰ ਇੱਕ ਨੂੰ ਨਾਲ ਲੈ ਕੇ ਚੱਲਣਾ ਇਹਨਾਂ ਦੀ ਖਾਸੀਅਤ ਹੈ ਬਾਕੀ ਸਾਡੇ ਸਾਰੇ ਜਿੰਨੇ ਇੱਥੇ ਪੁਰਾਣੇ ਵਰਕਰ ਬੈਠੇ ਆ ਜਾਂ ਨਵੇਂ ਜੁੜੇ ਆ ਮੈਂ ਦੇਖਦਾ ਰਹੀ ਨਾ ਉਹ ਸਾਰੇ ਇਕੱਠੇ ਹੋ ਕੇ ਪਾਰਟੀ ਨੂੰ ਲੋਕਾਂ ਤੱਕ ਲੈ ਕੇ ਜਾਣ ਲਈ ਤਤਪਰ ਨੇ ਪਾਰਟੀ 'ਚ ਐਸੀ ਕੋਈ ਵੀ ਪ੍ਰੋਬਲਮ ਨਹੀਂ ਜਿਸ ਤਰ੍ਹਾਂ ਅੱਜ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ ਦੋ ਦਿਨਾਂ ਦਾ ਕੀ ਲੱਗਦਾ ਕਿ ਪੰਜਾਬ ਦੇ ਮੁੱਦਿਆਂ ਦੇ ਉੱਪਰ ਕੋਈ ਗੱਲਬਾਤ ਜਿਹੜੀ ਆਣੀ ਚਾਹੀਦੀ ਦੇਖੋ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਜਿਹੜਾ ਹੈ ਜਦੋਂ ਆਮ ਆਦਮੀ ਪਾਰਟੀ ਅਜੇ ਸੱਤਾ 'ਚ ਨਹੀਂ ਸੀ ਆਈ ਤੇ ਇਹਨਾਂ ਦੇ ਭਾਸ਼ਣ ਸੁਣੋ ਇਹ ਕਹਿੰਦੇ ਸੀ ਅਸੀਂ ਹੀ ਦਿਨ ਦਾ ਸੈਸ਼ਨ ਕਰਾਵਾਂਗੇ ਜਿਦੇ ਕਿ ਪੰਜਾਬ ਦੇ ਇਸ਼ੂਜ਼ ਲੋਕਾਂ ਦੇ ਇਸ਼ੂਜ਼ ਲੋਕਾਂ ਨੂੰ ਆ ਰਹੀਆਂ ਸਮੱਸਿਆ ਪੰਜਾਬ ਦੇ ਭੂਿਕ ਨੂੰ ਕਿੱਦਾਂ ਸਵਾਰਨਾ ਬੜੇ ਵੱਡੇ ਵੱਡੇ ਇਸ਼ੂ ਹੈ ਰੇਤ ਦਾ ਇਸ਼ੂ ਸ਼ਰਾਬ ਦਾ ਇਸ਼ੂ ਨਸ਼ੇ ਦਾ ਇਸ਼ੂ ਕਰਪਸ਼ਨ ਦਾ ਇਸ਼ੂ ਬਟ ਅੱਜ ਜਿਹੜੀ ਪੰਜਾਬ ਦੀ ਸਰਕਾਰ ਹੈ ਉਹਨਾਂ ਸਵਾਲਾਂ ਦੇ ਜਵਾਬ ਦੇਣ ਤੋਂ ਬਚਣ ਲਈ ਜਿਹੜੇ ਸਾਡੇ ਐਮਐਲਏਜ਼ ਉੱਤੇ ਵਿਰੋਧੀ ਧਿਰਾਂ ਦੇ ਬੈਠੇ ਆ ਜਿਹੜੇ ਆਪਣੇ ਲੋਕਾਂ ਦੇ ਇਸ਼ੂ ਚੁੱਕਦੇ ਆ ਉਹਨਾਂ ਤੋਂ ਬਚਣ ਲਈ ਇਹਨਾਂ ਨੇ 2 ਦਿਨ ਦਾ ਜਿਹੜਾ ਸੈਸ਼ਨ ਕਰਤਾ ਉਹ ਸੈਸ਼ਨ ਵੀ ਪੂਰੀ ਪ੍ਰੋਪਰ ਢੰਗ ਨਾਲ ਨਹੀਂ ਚਲਾ ਰਹੇ ਮੁੱਖ ਮੰਤਰੀ ਤੋਂ ਕੱਲ੍ਹ ਦੇ ਸੈਸ਼ਨ 'ਚ ਵੀ ਤਕਰੀਬਨ ਗੈਰਹਾਜ਼ਰ ਸੀ ਤੇ ਅੱਜ ਦਾ ਜੇ ਮੈਂ ਵੇਖਿਆ ਨਹੀਂ ਕਿ ਮੁੱਖ ਮੰਤਰੀ ਪੰਜਾਬ ਦੇ ਉਸ ਸੈਸ਼ਨ 'ਚ ਆਏ ਆ ਕਿ ਨਹੀਂ ਆਏ ਜੇ ਸੈਸ਼ਨ ਦੇ ਵਿੱਚ ਮੁੱਖ ਮੰਤਰੀ ਹੋ ਹੀ ਨਹੀਂ ਹੈਗਾ ਉਹ ਸੈਸ਼ਨ ਦੀ ਅਹਿਮੀਅਤ ਹੀ ਕੋਈ ਨਹੀਂ ਰਹਿ ਜਾਂਦੀ ਸੋ ਇਹ ਪਾਰਟੀ ਤੋਂ ਕੋਈ ਵੀ ਪੰਜਾਬ ਦੇ ਵਾਸੀ ਉਮੀਦ ਨਹੀਂ ਕਰ ਸਕਦੇ ਕਿਉਂਕਿ ਲਫਾਫਾ ਪਾਰਟੀ ਹੈ ਜਿਹੜੀ ਹਵਾ ਨਾਲ ਆਈ ਸੀ ਤੇ ਹਵਾ ਨਾਲ ਹੀ ਇਹਨਾਂ ਸਤਾਈ ਚ ਉੱਡ ਜਾਣਾ ਸੋ ਪੰਜਾਬ ਦੇ ਲੋਕਾਂ ਨੂੰ ਕੋਈ ਇਸ ਸੈਸ਼ਨ ਤੋਂ ਬਹੁਤੀ ਉਮੀਦ ਨਹੀਂ ਹੈ। ਦਿੱਲੀ ਵਿਧਾਨ ਸਭਾ ਵਿੱਚ ਆਤੀ ਸੀ ਨੇ ਪਹਿਲੀ ਮੀਟਿੰਗ ਦੇ ਵਿੱਚ ਹੀ 2500 ਦੇ ਗੱਲਾਂ ਦੇ ਵਿੱਚ ਮੁੱਦਾ ਚੁੱਕਿਆ ਤੇ ਤੁਸੀਂ ਕਦ ਮਤਲਬ ਪੰਜਾਬ ਦੇ ਵਿੱਚ 1000 ਵਾਲੀ ਮੁੱਦਾ ਚੁੱਕਣ ਜਾ ਰਹੇ ਹੋ। ਅਸੀਂ ਮੁੱਦਾ ਨਹੀਂ ਚੁੱਕਾਂਗੇ। ਅਸੀਂ ਤੋਂ ਹਰ ਰੋਜ਼ ਇਹ ਮੁੱਦਾ ਚੁੱਕਦੇ ਆਂ ਅਸੀਂ ਤੋਂ ਜਿਸ ਦਿਨ ਤੋਂ ਸਰਕਾਰ ਬਣੀ ਆ ਉਸ ਦਿਨ ਤੋਂ ਚੁੱਕਦੇ ਆਂ ਔਰ ਮੈਂ ਅੱਜ ਇਥੋਂ ਤੁਹਾਡੇ ਮਾਧਿਅਮ ਨਾਲ ਇਹ ਵੀ ਕਹੂੰਗਾ ਕਿ ਇਹ ਨਹੀਂ ਹੈਗਾ ਕਿ 2500 ਰੁਪਏ ਜਾਂ 1000 ਰੁਪਏ ਜਿਹੜਾ ਪੰਜਾਬ ਦੇ ਲੋਕਾਂ ਨੂੰ ਵਾਦਾ ਕਰਕੇ ਆਏ ਸੀ ਸਾਡੀਆਂ ਭੈਣਾਂ ਨੂੰ ਮਾਤਾਵਾਂ ਨੂੰ ਉਹ ਤੁਸੀਂ ਇਲੈਕਸ਼ਨ ਦੇ ਨੇੜੇ ਜਾ ਕੇ ਦੇਵੋਗੇ ਅੱਜ 36 ਮਹੀਨੇ ਹੋ ਚੱਲੇ ਆ ਸਰਕਾਰ ਬਣੀ ਨੂੰ 37 ਮਹੀਨੇ ਉਹ 37000 ਰੁਪਏ ਵੀ ਨਾਲ ਦੇਣਾ ਪਊਗਾ ਉਸ ਤੋਂ ਬਾਅਦ ਗੱਲ ਬਣੂ ਅੱਜ ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਵੱਡੇ ਭਰਾ ਵਿਕਰਮ ਚੀਮਾ ਜੀ ਜਿਹੜੇ ਕਿ ਪੰਜਾਬ ਭਾਰਤੀ ਜਨਤਾ ਪਾਰਟੀ ਦੇ ਵਾਈਸ ਪ੍ਰਧਾਨ ਵੀ ਨੇ ਤੇ ਇਸ ਜ਼ਿਲ੍ਹੇ ਦੇ ਇੰਚਾਰਜ ਵੀ ਨੇ ਇਹਨਾਂ ਦਾ ਇੱਥੇ ਆਣ ਤੇ ਜੀ ਆਇਆਂ ਕਹਿੰਦਾ ਤੇ ਜਿਵੇਂ ਕਿ ਚੀਮਾ ਸਾਹਿਬ ਨੇ ਵੀ ਦੱਸਿਆ ਅੱਜ ਜਿਹੜੀ ਸਾਡੀ ਬੂਥ ਇੰਚਾਰਜ ਤੇ ਸ਼ਕਤੀ ਕੇਂਦਰ ਦੇ ਜਿਹੜੇ ਇੰਚਾਰਜ ਹੈ ਉਹਨਾਂ ਦੀ ਮੀਟਿੰਗ ਸੀਗੀ ਤੇ ਜਿਹੜੀ ਕਿ ਚੀਮਾ ਸਾਹਿਬ ਦੀ ਅਗਵਾਈ ਵਿੱਚ ਹੋਈ ਹੈ ਤੇ ਸਾਡੇ ਪ੍ਰਧਾਨ ਜ਼ਿਲ੍ਹਾ ਪ੍ਰਧਾਨ ਜਸਪਾਲ ਜੀ ਦੀ ਅਗਵਾਈ ਵਿੱਚ ਵੀ ਹੈ ਜਿੱਥੇ ਤੁਸੀਂ ਚੁਗਲੀਆਂ ਦੀ ਗੱਲ ਕਰ ਰਹੇ ਸੀਗੇ ਉਸ ਬਾਰੇ ਥੋੜਾ ਜਾ ਹਾਂ ਮੈਂ ਤੁਹਾਨੂੰ ਪਤਾ ਹੈ ਅੱਜ ਮੈਂ ਸਪੀਚ ਤਾਂ ਦਿੰਦਾ ਨਹੀਂ ਜੋ ਸੱਚੀ ਗੱਲਾਂ ਹੁੰਦੀਆਂ ਹੋਈ ਕਰਦਾ ਵੀ ਮੈਨੂੰ ਖਬਰਾਂ ਆ ਰਹੀਆਂ ਸੀ ਜੀਆਂ ਮੈਨੂੰ ਇੱਕ ਦੋ ਲੀਡਰਾਂ ਨੇ ਵੀ ਕਿਹਾ ਵੀ ਵੀ ਐਵੇਂ ਵੀ ਉੱਥੇ ਭਾਰਤੀ ਜਨਤਾ ਪਾਰਟੀ ਦੇ ਇਸ ਟਾਈਮ ਕੁਝ ਵੀ ਨਹੀਂ ਹੈ ਬਿੱਤ ਨੂੰ ਸਾਰਿਆਂ ਨੂੰ ਪਤਾ ਮੈਂ ਵੀ ਬਿਮਾਰ ਹੋ ਗਿਆ ਸੀਗਾ ਤੇ ਇੱਕ ਦੋ ਲੀਡਰ ਨੇ ਕਿਹਾ ਵੀ ਇਹ ਉਹ ਫਲਾਣਾ ਲੀਡਰ ਬੰਦਾ ਕਹਿ ਕੇ ਗਿਆ ਫਲਾਣਾ ਕਹਿ ਕੇ ਗਿਆ ਮੈਂ ਕਿਹਾ ਜੀ ਕੋਈ ਗੱਲ ਨਹੀਂ ਤੇ ਅੱਜ ਤੁਹਾਡੇ ਤੁਹਾਡੇ ਸਾਹਮਣੇ ਸਾਰੀਆਂ ਗੱਲਾਂ ਕਰਤੀਆਂ ਤੁਹਾਡੇ ਸਾਹਮਣੇ ਸਾਰੇ ਜਿੰਨੇ ਵੀ ਸਾਡੇ ਬੂਥ ਇੰਚਾਰਜ ਤੇ ਸ਼ਕਤੀ ਕੇਂਦਰ ਦੇ ਇੰਚਾਰਜ ਨੇ ਤੁਸੀਂ ਆਪ ਦੇਖ ਲਓ ਕਿ ਕਿੰਨਾ ਕਿੰਨਾ ਉੱਤੇ ਇੰਨਾ ਚ ਜੋਸ਼ ਸੀਗਾ ਵੀ ਹੁਣ ਹੀ ਇਲੈਕਸ਼ਨ ਹੋਣ ਕੱਲ ਇਲੈਕਸ਼ਨ ਆ ਜਾਣ ਤੇ ਕੱਲ ਹੀ ਅਸੀਂ ਇਲੈਕਸ਼ਨ ਜਿਤਾ ਦਈਏ ਤੇ ਥੋੜਾ ਜਿਹਾ ਸੀਗਾ ਤੇ ਦੂਜੀ ਗੱਲ ਹੋਰ ਜਿਵੇਂ ਕਿ ਮੈਂ ਗੱਲ ਵੀ ਕਹੀ ਜਿਹੜੇ ਵੀ ਭਾਰਤੀ ਜਨਤਾ ਪਾਰਟੀ ਦੇ ਪੁਰਾਣੇ ਕੋਈ ਕੁਛ ਵਰਕਰ ਨੇ ਜਿਹੜੇ ਵੀ ਇਹ ਕਹਿੰਦੇ ਨੇ ਵੀ ਸਾਡੇ ਤੋਂ ਸੜ ਪੁੱਛਗੀਚ ਨਹੀਂ ਹੋ ਰਹੀ ਜਾਂ ਕੁਛ ਹੈ ਚਲੋ ਮੈਂ ਨਹੀਂ ਕਹਿੰਦਾ ਵੀ ਮੈਂ ਗਲਤਾਂ ਜਾਂ ਉਹ ਗਲਤ ਨੇ ਮੈਂ ਤੁਹਾਡੇ ਰਾਈ ਫਿਰ ਮੈਸੇਜ ਦੇਣਾ ਚਾਹੁੰਦਾ ਵੀ ਆਪਾਂ ਸਾਰੇ ਇਕੱਠੇ ਹੋ ਕੇ ਇਹ ਇਕੱਠੇ ਹੋਈਏ ਤੇ ਭਾਰਤੀ ਜਨਤਾ ਪਾਰਟੀ ਨੂੰ ਮਜ਼ਬੂਤ ਕਰੀਏ ਤੇ ਆਪਾਂ ਇਕੱਠੇ ਹੋ ਕੇ ਸਾਰਾ ਕੰਮ ਕਰੀਏ